ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਇਹ ਤਿੰਨ ਸ਼ਬਦ ਨੇ, ਇਹਨਾਂ ਦੀ ਵਿਚਾਰ ਕਰਨੀ ਹੈ। ਇਹਨਾਂ ਬਾਰੇ ਆਪਾਂ ਇਹਨਾਂ ਨੂੰ ਬੋਲਣਾ, ਆਹ ਨਾਹ, ਆਹ ਨਾਹੇ ਹੈ, ਫਰਕ ਹੈ, ਆਹ ਇੱਕੋ ਜਿਹਾ, ਇਹਦੇ 'ਚ ਫਰਕ ਹੈ, ਇਹ ਵੱਖਰਾ ਹੈ, ਇਹ ਹੈ ਵੀ ਵੱਖਰਾ, ਆਹ ਦੋਨੇ ਇੱਕੋ ਚੀਜ਼ ਹੈ। ਸੋ ਸਾਧ ਸੰਗਤ, ਆਪਾਂ ਆਹ ਪੰਕਤੀਆਂ ਲਈਆਂ ਨੇ, ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ, ਔਰ ਇਹਨਾਂ ਦੀ ਰੋਸ਼ਨੀ ਦੇ ਵਿੱਚ, ਇਹਨਾਂ ਦੇ ਆਧਾਰ ਤੇ ਆਪਾਂ ਇਹਦੀ ਵਿਚਾਰ ਕਰਨੀ ਹੈ ਇਹਨਾਂ ਸ਼ਬਦਾਂ ਦੀ, ਤਾਂ ਕਿ ਸਾਨੂੰ ਇਹਨਾਂ ਦਾ ਜਿਹੜਾ ਹੈ ਸਹੀ ਉਚਾਰਨ ਆ ਜਾਵੇ ਔਰ ਇਹਦੇ ਮੀਨਿੰਗ, ਇਹਦੇ ਅਰਥ ਪਤਾ ਲੱਗ ਜਾਣ, ਤਾਂ ਕਿ ਜਦੋਂ ਵੀ ਅਸੀਂ ਗੁਰਬਾਣੀ ਪੜ੍ਹੀਏ ਤਾਂ ਜਿਹੜੇ ਉਹਦੇ ਅੱਖਰੀ ਅਰਥ ਹੈ ਉਹ ਨਾਲ ਦੀ ਨਾਲ ਹੀ ਸਪਸ਼ਟ ਹੁੰਦੇ ਜਾਣ। ਸੋ ਸਾਧ ਸੰਗਤ, ਪਹਿਲਾ ਲਫ਼ਜ਼ ਹੈ, ਇਹ ਸ਼ਬਦ ਹੈ ਨਾਹ। ਹਾਹੇ ਨੂੰ ਔਂਕੜ ਹੈ, ਨਾਹੋ ਨਹੀਂ, ਨਾਹ। ਇਹਨੂੰ ਨਾਹੋ ਨਹੀਂ ਪੜ੍ਹਨਾ, ਨਾਹ ਹੀ ਪੜ੍ਹਨਾ, ਕਿਉਂਕਿ ਇਹ ਜਿਹੜਾ ਹੈ ਇਹ ਪੜ੍ਹਨ 'ਚ ਨਹੀਂ ਆਉਂਦਾ, ਇਹ ਅਰਥਾਂ ਦੇ ਹਿਸਾਬ 'ਚ ਹੈ। ਇਹ ਔਂਕੜ ਕਿਉਂ ਲੱਗਿਆ ਜਾਂ ਨਹੀਂ ਲੱਗਿਆ ਤੇ ਕਿਉਂ ਨਹੀਂ ਲੱਗਿਆ, ਇਹ ਆਪਾਂ ਇਹਦੇ ਵਿੱਚ ਹੀ ਵਿਚਾਰਦੇ ਹਾਂ। ਸੋ ਸਾਧ ਸੰਗਤ, ਪਹਿਲਾ ਹੈ ਨਾਹ। ਨਾਹ ਕੀ ਹੁੰਦਾ? ਨਾਥ, ਖਸਮ, ਪਰਮਾਤਮਾ, ਮਾਲਕ, ਇਹ ਸਾਰਾ ਕੁਛ ਇਹ ਹੈ, ਇਹ ਨਾਹ। ਨਾਹ, ਠੀਕ ਹੈ ਜੀ। ਇੱਕ ਇਹ ਪੁਲਿੰਗ ਹੈ ਔਰ ਇੱਕ ਵਚਨ। ਹੁਣ ਅਸਾੜ ਤਪੰਦਾ ਤਿਸ ਲੱਗੈ। ਅਸਾੜ ਦਾ ਜਿਹੜਾ ਮਹੀਨਾ ਹੈ, ਉਹ ਤਪੰਦਾ, ਤਪਦਾ, ਤਿਸ ਲੱਗੇ, ਉਸ ਨੂੰ ਲੱਗੇ, ਤਿਸ, ਤਿਸ ਤੋਂ ਭਾਵ ਉਸ, ਉਸ ਨੂੰ ਲੱਗੈ, ਲੱਗਦਾ ਹੈ। ਹਰ ਨਾ, ਨਾ ਜਿਨ੍ਹਾਂ ਪਾਸ। ਹਰ ਉਹ ਪਰਮਾਤਮਾ, ਹਰੀ, ਨਾ ਮਾਲਕ, ਨਾ ਜਿਨ੍ਹਾਂ ਪਾਸ, ਜਿਨ੍ਹਾਂ ਪਾਸ ਇਹ ਨਹੀਂ। ਨਾ, ਨਾ ਕੀ? ਪਰਮਾਤਮਾ, ਖਸਮ, ਨਾਥ, ਮਾਲਕ, ਜਿਨ੍ਹਾਂ ਪਾਸ ਨਹੀਂ। ਅੱਗੇ ਆ, ਪੋਖ ਤੁਖਾਰ ਨਾ ਵਿਆਪਈ। ਪੋਖ, ਪੋਹ ਦਾ ਮਹੀਨਾ ਹੈ, ਉਹਦੀ ਠੰਡ, ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰਿ ਨਾਹ। ਜਿਨ੍ਹਾਂ ਨੂੰ ਕੰਠ, ਜਿਨ੍ਹਾਂ ਦੇ ਜਿਹੜਾ ਹੈ ਹਿਰਦਾ ਦੇ ਵਿੱਚ, ਕੰਠ ਗਲ ਦੇ ਵਿੱਚ, ਹਰ ਨਾਹ, ਹਰੀ ਨਾਹ, ਹਰੀ ਉਹ ਪਰਮਾਤਮਾ, ਨਾਹ ਕੱਲਾ, ਹਾਹੇ ਨੂੰ ਔਂਕੜ ਨਾਲ ਨਹੀਂ ਕੋਈ ਬੋਲਣਾ, ਨਾਹ ਇੱਕ ਵਚਨ, ਨਾਹ। ਅੱਗੇ ਜਾ ਕੈ ਗ੍ਰਹਿ ਹਰ ਨਾਹ। ਹੁਣ ਹੈ ਜਾ ਕੈ, ਜਿਸ, ਜਾ ਕੈ ਗ੍ਰਹਿ, ਜਾ ਕੈ ਜਿਸ ਦੇ ਗ੍ਰਹਿ ਦੇ ਵਿੱਚ। ਹੁਣ ਆਹ ਗ੍ਰਹਿ ਪਾਇਆ, ਹਾਹੇ ਨੂੰ ਸਿਹਾਰੀ ਆ, ਇਹਦਾ ਮਤਲਬ ਹੈ ਗ੍ਰਹਿ ਵਿੱਚ। ਜਿਹਦੇ ਗ੍ਰਹਿ ਵਿੱਚ ਕੀ ਆ? ਗ੍ਰਹਿ ਕਿਹੜਾ? ਆਹ ਗ੍ਰਹਿ ਆਪਣਾ ਹਿਰਦਾ, ਕਾਇਆ ਹੈ, ਠੀਕ ਹੈ, ਹਿਰਦਾ ਹੈ, ਇਹਦੇ ਗ੍ਰਹਿ ਦੇ ਵਿੱਚ, ਹਿਰਦੇ ਦੇ ਵਿੱਚ, ਹਿਰਦਾ, ਇਹ ਗ੍ਰਹਿ ਦੇ ਵਿੱਚ, ਇਹ ਹੈ ਵਿੱਚ ਦੀ ਨਿਸ਼ਾਨੀ। ਹੇ, ਹੇ ਜਿਹੜਾ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਉਹਦਾ ਮਤਲਬ ਵਿੱਚ ਹੁੰਦਾ ਹੈ। ਇਹ ਆਪਾਂ ਪਹਿਲਾਂ ਅੱਠ ਕਾਰਕਾਂ ਦੇ ਵਿੱਚ ਇਹ ਪੜ੍ਹ ਚੁੱਕੇ ਹਾਂ, ਅਧਿਕਰਨ ਕਾਰਕ, ਤੁਸੀਂ ਵੀਡੀਓ ਵੇਖ ਸਕਦੇ ਹੋ। ਹਰ ਨਾਹ, ਜਿਨ੍ਹਾਂ ਦੇ ਗ੍ਰਹਿ ਦੇ ਵਿੱਚ ਹਰ ਨਾਹ, ਗ੍ਰਹਿ ਕੀ ਹੈ? ਹਿਰਦਾ, ਹਿਰਦੇ ਘਰ ਦੇ ਵਿੱਚ ਨਾਹ ਨਹੀਂ ਹੈ, ਖਸਮ ਪਰਮਾਤਮਾ ਨਹੀਂ ਹੈ, ਸੋ ਸਦ ਹੀ ਰਾਵੈ। ਜਾ ਕੇ ਗ੍ਰਹਿ ਹਰ ਨਾਹ, ਜਿਨ੍ਹਾਂ ਦੇ ਹਿਰਦੇ ਵਿੱਚ ਨਾਹ ਹੈ, ਸੋ ਸਦ ਹੀ ਰਾਵੇ, ਉਹ ਸਦਾ ਹੀ ਉਹਨੂੰ ਰਾਵਦੇ ਹਨ, ਉਹਦਾ ਆਨੰਦ ਮਾਣਦੇ ਹਨ। ਹਰ ਜੀਉ ਨਾਹ ਮਿਲਿਆ। ਹਰ ਜੀਉ, ਆਹ ਜੀਉ ਜਿਹੜਾ ਹੈ, ਉਹ ਇਹ ਰਿਸਪੈਕਟ ਵਾਸਤੇ ਸ਼ਬਦ ਹੈ। ਹਰ ਜੀਉ, ਹਰੀ ਜੀਉ ਨਾਹ ਮਿਲਿਆ, ਨਾਹ ਪਰਮਾਤਮਾ, ਪਤੀ, ਖਸਮ, ਮਾਲਕ ਮਿਲਿਆ, ਮਿਲਿਆ ਪਾਸਟ ਟੈਂਸ ਹੈ, ਮਿਲ ਗਿਆ। ਫਿਰ ਕੀ ਹੋਇਆ? ਮੌਲਿਆ ਮਨ ਤਨ ਸਾਸ ਜੀਉ। ਫਿਰ ਮੌਲਿਆ, ਮੌਲ ਗਿਆ, ਖੁਸ਼ ਹੋ ਗਿਆ। ਹਾਂਜੀ, ਉਹ ਮਨ ਤਨ ਸਾਸ ਜੀਉ। ਕੀ ਕੀ? ਮਨ ਵੀ, ਤਨ ਵੀ, ਸਾਸ ਵੀ, ਸਾਹ, ਇਹ ਸਾਰਾ ਹੀ ਮੌਲਿਆ ਹੋ ਗਿਆ, ਮੌਲ ਗਿਆ। ਘਰ ਨਾਹ ਨਿਹਚਲ, ਘਰ, ਹੁਣ ਇਹ ਘਰ ਨੂੰ ਸਿਹਾਰੀ ਲੱਗੀ ਹੈ, ਕਾਹਦੇ ਵਾਸਤੇ ਲਾਈ ਹੈ? ਅਧਿਕਰਨ ਕਾਰਕ ਦੀ ਨਿਸ਼ਾਨੀ ਹੈ ਵਿੱਚ, ਜਿਹਦਾ ਮਤਲਬ ਹੁੰਦਾ ਵਿੱਚ, ਘਰ ਵਿੱਚ ਨਾਹ, ਨਾਹ ਕੀ? ਖਸਮ, ਪਰਮਾਤਮਾ। ਨਿਹਚਲ, ਨਿਹਚਲ ਹੁੰਦਾ ਪੱਕਾ, ਪਰਮਾਨੈਂਟ ਜਿਹਨੂੰ ਕਹਿੰਦੇ ਵੀ ਉਹ ਅਨੰਦ ਸਖੀਏ। ਫਿਰ ਉੱਥੇ ਜਿਹਦੇ ਅੰਦਰ ਪੱਕੇ ਤੌਰ ਤੇ ਆ ਗਿਆ, ਪੱਕੇ ਤੌਰ ਤੇ ਨਿਵਾਸ ਕਰ ਗਿਆ, ਉਹ ਕੀ ਹੁੰਦਾ? ਆਨੰਦ ਸਖੀਏ, ਫਿਰ ਆਨੰਦ ਹੁੰਦਾ, ਉਹਦੇ ਆਨੰਦ ਹੁੰਦਾ। ਆਨੰਦ ਸਖੀਏ ਚਰਨ ਕਮਲ ਪਰਫੁੱਲਿਆ, ਚਰਨ ਕਮਲ ਪਰਫੁੱਲਿਆ। ਅੱਗੇ ਫਿਰ ਨਾਨਕ, ਹੇ ਨਾਨਕ, ਆਹ ਨਾਨਕ ਆ ਗਿਆ। ਨਾਨਕ ਨੂੰ ਔਂਕੜ ਨਹੀਂ ਲੱਗਿਆ। ਇਹ ਕੀ ਹੈ? ਇਹ ਕੀ ਹੈ? ਇਹ ਸੰਬੋਧਨ ਹੈ। ਆਪਾਂ ਪੜ੍ਹਦੇ ਹਾਂ, ਪਿੱਛੇ ਵੀਡੀਓ ਦੇ ਸੰਬੋਧਨ ਕਾਰਕ ਪੜ੍ਹਿਆ, ਉਹਦੇ 'ਚ ਸੀ ਜਿਹਦੇ ਔਂਕੜ ਨਹੀਂ ਲੱਗਿਆ, ਮਤਲਬ ਕਿ ਇਹ ਲਫ਼ਜ਼ ਔਂਕੜ ਨਾ ਲੱਗਿਆ ਹੋਵੇ ਤਾਂ ਕੀ ਹੁੰਦਾ? ਸੰਬੋਧਨ। ਜਿਵੇਂ ਨਾਨਕ, ਕਬੀਰ, ਫਰੀਦ, ਔਂਕੜ ਨਹੀਂ, ਇਹ ਕੀ ਹੈ? ਸੰਬੋਧਨ ਲਫ਼ਜ਼। ਹੁਣ ਨਾਨਕ, ਹੇ ਨਾਨਕ, ਨਾਹ, ਨਾਹ, ਨਾਹ ਕੀ? ਪਰਮਾਤਮਾ, ਪਰਮਾਤਮਾ, ਖਸਮ, ਮਾਲਕ, ਹਰ ਨਾਹ ਨ ਵਿਛੜੈ, ਹਰ ਨਾਹ ਨ ਵਿਛੜੈ, ਆ ਨਾਹ ਨਾ ਵਿਛੜੇ, ਨਹੀਂ ਵਿਛੜਦਾ। ਤਿਨ, ਕਿਹਨਾਂ ਤੋਂ? ਤਿਨ, ਉਹਨਾਂ ਤੋਂ। ਸੱਚੇ ਰਤੜਿਆ, ਜਿਹੜੇ ਸੱਚੇ ਦੇ ਨਾਲ, ਸੱਚੇ ਸਦਾ ਥਿਰ ਪਰਮਾਤਮਾ ਦੇ ਨਾਲ ਰਤੇ ਨੇ, ਰਤੜਿਆ, ਜਿਹੜੇ ਰਤੜੇ ਨੇ, ਰਤੜਿਆ। ਅੱਗੇ ਫਿਰ ਆਓ ਜੀ ਸਾਧ ਸੰਗਤ, ਨਾਹ। ਹੁਣ ਜਿਹੜਾ ਹੈ ਇਹਦੇ ਨਾਲ ਔਂਕੜ ਨਹੀਂ ਲੱਗਿਆ। ਇਹਦਾ ਵੀ ਜਿਵੇਂ ਆਪਾਂ ਨਾਨਕ ਕਬੀਰ ਦੀ ਗੱਲ ਕੀਤੀ ਆ, ਇਸੇ ਤਰ੍ਹਾਂ ਇਸ ਮਾਲਕ ਦੀ, ਪਰਮਾਤਮਾ ਦੀ, ਖਸਮ ਦੀ ਗੱਲ ਹੈ। ਇਹਦੇ 'ਚ ਹੁਣ ਕੀ ਹੈ? ਨਾਹ ਬਿਨ ਘਰ ਵਾਸ ਨਹੀਂ। ਇੱਥੇ ਜਿਹੜਾ ਹੈ ਨਾਹ ਨੂੰ ਔਂਕੜ ਆਉਣਾ ਚਾਹੀਦਾ ਸੀ, ਆਉਣਾ ਚਾਹੀਦਾ ਸੀ, ਪਰ ਨਹੀਂ ਲੱਗਿਆ, ਕਿਉਂਕਿ ਜੋ ਪਹਿਲਾਂ ਆਹ ਆ ਰਿਹਾ, ਇਹ ਉਹੀ ਚੀਜ਼ ਆ ਰਹੀ ਹੈ। ਇਹਦੇ ਅਜੇ ਬਦਲੀ ਨਹੀਂ, ਉਹ ਅੱਗੇ ਜਾ ਕੇ ਬਦਲੂ। ਨਾਹ ਬਿਨ, ਆਹ ਬਿਨ ਆ ਗਿਆ। ਬਿਨ ਕੀ ਹੈ? ਸੰਬੰਧਕ ਹੈ। ਪੜ੍ਹਿਆ ਆਪਾਂ ਵੀਡੀਓ ਦੇ ਵਿੱਚ, ਚੈੱਕ ਕਰੋ। ਨਾਹ ਸੁਣ, ਨਾਹ ਬਿਨ, ਨਾਹ ਤੋਂ ਬਗੈਰ, ਘਰ ਵਾਸ ਨਹੀਂ, ਘਰ ਦੇ ਵਿੱਚ ਵਾਸ ਨਹੀਂ। ਪੁੱਛੋ ਸਖੀ ਸਹੇਲੀਆਂ। ਹੁਣ ਸਾਡੀ ਗੱਲ ਇਹ ਹੈ ਵੀ ਨਾਹ ਨੂੰ ਔਂਕੜ ਕਿਉਂ ਨਹੀਂ ਆਇਆ? ਆਹ ਇੱਥੇ ਹੈਗਾ ਸੀ, ਆਪਾਂ ਸਾਰੇ ਪੜ੍ਹੇ ਹੈਗੇ। ਇੱਥੇ ਕੀ ਹੋ ਗਿਆ? ਨਾਹ, ਆਹ ਬਿਨ ਆ ਗਿਆ ਸੀ। ਬਿਨ ਕੀ ਹੈ? ਸੰਬੰਧਕ। ਸੰਬੰਧਕ ਆ ਜਾਵੇ ਤਾਂ ਅੱਗੇ ਜਿਹੜਾ ਹੈ ਔਂਕੜ ਚੱਕਿਆ ਜਾਂਦਾ, ਨਹੀਂ ਲੱਗਦਾ। ਅੱਗੇ ਹੈਗਾ ਜੀ ਸੁਣ ਨਾਹ, ਹੁਣ ਇਹਨੂੰ ਵੀ ਨਹੀਂ ਲੱਗਿਆ, ਪਰ ਇੱਥੇ ਕੋਈ ਸੰਬੰਧਕ ਵੀ ਨਹੀਂ ਹੈਗਾ। ਇਹ ਕੀ ਹੈ? ਇਹ ਸੰਬੰਧਕ ਇੱਥੇ ਨਹੀਂ ਹੈ, ਇਹ ਇੱਥੇ ਆਇਆ ਸੰਬੋਧਨ। ਜਿਵੇਂ ਮੈਂ ਪਹਿਲਾਂ ਦੱਸ ਰਿਹਾ ਸੀ, ਨਾਨਕ, ਕਬੀਰ, ਫਰੀਦ, ਇਹ ਸਾਰੇ ਆ ਗਏ। ਇਹ ਕੀ ਹੈ? ਸੰਬੋਧਨ ਨੇ। ਇਹ ਸੰਬੋਧਨ ਨੇ। ਤਾਂ ਹੁਣ ਇੱਥੇ ਵੀ ਇਹ ਨਾਹ ਕੀ ਹੈ? ਸੰਬੋਧਨ ਹੈ। ਸੁਣ ਨਾਹ, ਇਹ ਹੁਣ ਸੰਬੋਧਨ ਹੋ ਰਿਹਾ। ਸੁਣ ਨਾਹ ਖਸਮ ਪਰਮਾਤਮਾ, ਹੇ ਮਾਲਕ ਸੁਣ, ਪ੍ਰਭੂ ਜੀਓ, ਅਕੇਲੜੀ ਬਨ ਮਾਹਿ, ਮੈਂ ਅਕੇਲੜੀ ਬਨ ਮਾਹਿ, ਬਨ ਦੇ ਵਿੱਚ ਹਾਂ। ਨਾਨਕ, ਫਿਰ ਨਾਨਕ। ਹੁਣ ਫਿਰ ਇਸੇ ਤਰ੍ਹਾਂ ਹੀ ਜਿਵੇਂ ਆਹ ਨਾਹ ਹੈ, ਉਵੇਂ ਹੀ ਨਾਨਕ ਹੈ। ਹੁਣ ਇਹ ਕੀ ਹੈ? ਇਹ ਵੀ ਸੰਬੋਧਨ ਹੈ। ਨਾਨਕ ਤੋਂ ਭਾਵ ਹੇ ਨਾਨਕ, ਕਾਮਨ ਨਾਹ ਪਿਆਰੀ। ਕਾਮਨ, ਕਾਮਨ ਕੀ ਹੈ? ਜੀਵ ਇਸਤਰੀ ਹੈ ਕਾਮਨ। ਇਹ ਕਾਮਨ, ਇਹਨੂੰ ਸਿਹਾਰੀ ਲੱਗੀ ਨਾਨੇ ਨੂੰ। ਇੱਕ ਕਾਮਣ ਹੋਰ ਆਉਂਦਾ ਗੁਰਬਾਣੀ ਦੇ ਵਿੱਚ ਸਾਧ ਸੰਗਤ, ਉਹ ਹੁੰਦਾ ਕਾਮਣ ਨਾਨੇ ਨਾਲ ਇਕੱਲਾ ਕਾਮਣ, ਉਹਦਾ ਮਤਲਬ ਹੁੰਦਾ ਟੂਣਾ। ਪੜ੍ਹਨਾ ਉਵੇਂ ਹੀ ਹੈ, ਉਹ ਵੀ ਕਾਮਣ ਤੇ ਉਹ ਵੀ ਕਾਮਣ, ਪਰ ਜਦੋਂ ਅਸੀਂ ਅਰਥ ਕਰਾਂਗੇ ਸਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਦੋ ਚੀਜ਼ਾਂ ਨੇ, ਦੋ ਅਕਸ਼ਰ ਨੇ, ਦੋ ਸ਼ਬਦ ਨੇ, ਇਹਨਾਂ ਦੇ ਵੱਖ-ਵੱਖ ਅਰਥ ਨੇ। ਤੇ ਜਿੱਥੇ ਕਾਮਣ ਇਸਤਰੀ, ਉੱਥੇ ਅਸੀਂ ਟੂਣਾ ਲਾ ਦਈਏ, ਤੇ ਜਿੱਥੇ ਟੂਣਾ ਉੱਥੇ ਇਸਤਰੀ ਲਾ ਦਈਏ, ਤਾਂ ਗੱਲ ਬਣਨੀ ਨਹੀਂ, ਅਰਥ ਨਹੀਂ ਹੋਣਗੇ। ਇਸ ਕਰਕੇ ਇੰਨੀ ਕੁ ਆਪਾਂ ਨੂੰ ਇਹ ਸਮਝ ਹੋਣੀ ਚਾਹੀਦੀ ਹੈ ਔਰ ਆਪਾਂ ਉਹਨਾਂ ਨੂੰ ਆਪਾਂ ਕਰ ਚੁੱਕੇ ਹਾਂ ਪਹਿਲਾਂ। ਇਹਦੇ ਤੇ ਵੀਡੀਓ 'ਚ ਆਇਆ ਦੋਨੇ ਸ਼ਬਦ ਕਾਮਣ ਤੇ। ਅੱਛਾ, ਫਿਰ ਕਹਿੰਦਾ ਨਾਨਕ, ਹੇ ਨਾਨਕ, ਕਾਮਨ ਨਾਹ ਪਿਆਰੀ। ਹੁਣ ਨਾਹ ਇੱਥੇ ਫਿਰ ਔਂਕੜ ਚੱਕਿਆ ਗਿਆ। ਦੱਸੋ, ਆਹ ਇੱਥੇ ਔਂਕੜ ਲੱਗਿਆ ਸੀ, ਇੱਥੇ ਕਿਉਂ ਚੱਕਿਆ ਗਿਆ? ਨਾਹ ਦੀ ਪਿਆਰੀ, ਇੱਥੇ ਕੀ ਆਊਗਾ ਸਾਧ ਸੰਗਤ? ਇਹ ਦੀ ਆ ਜੂ ਇੱਥੇ। ਚਲੋ, ਇਹਨੂੰ ਆਪਾਂ ਲਾ ਕੇ ਵੇਖ ਲੈਂਦੇ। ਨਾਹ ਦੀ ਪਿਆਰੀ। ਹੁਣ ਨਾਹ ਦੀ, ਦੀ ਕੀ ਹੈ? ਇਹ ਸੰਬੰਧਕ ਆ। ਤੇ ਇੱਥੇ ਸੰਬੰਧਕ ਆ ਗਿਆ ਤੇ ਤਾਂ ਇਹ ਚੁੱਕਿਆ ਗਿਆ। ਪਰ ਇਹ ਦਿਸਦਾ ਨਹੀਂ, ਦੀ ਇੱਥੇ ਦਿਸਦਾ ਨਹੀਂ, ਨਹੀਂ ਤਾਂ ਮੈਂ ਲਾਇਆ, ਇੱਥੇ ਦਿਸਦਾ ਨਹੀਂ। ਇਹ ਕਿਉਂ? ਇਹਨੂੰ ਕੀ ਕਹਿੰਦੇ? ਲੁਪਤ, ਹਿਡਨ, ਲੁਪਤ ਜਾਂ ਹਿਡਨ, ਲੁਪਤ ਜਾਂ ਹਿਡਨ। ਇਹ ਹਿਡਨ ਹੈ ਸੰਬੰਧਕ, ਤਾਂ ਕਰਕੇ ਆਹ ਔਂਕੜ ਚੱਕਿਆ ਗਿਆ, ਨਹੀਂ ਤਾਂ ਇੱਥੇ ਔਂਕੜ ਆਉਣਾ ਸੀ। ਨਾਹ ਦੀ ਪਿਆਰੀ, ਰਾਮ ਨਾਮ ਗਲ ਹਾਰੋ, ਰਾਮ ਨਾਮ ਦਾ ਗਲ ਵਿੱਚ, ਆਹ ਕੀ ਗਲ ਤੇ ਆਹ ਸਿਹਾਰੀ ਲੱਗੀ ਹੋਈ ਆ, ਇਹਨੂੰ ਕੀ ਆ? ਗਲ ਵਿੱਚ, ਗਲ ਵਿੱਚ ਅਧਿਕਰਨ ਕਰ, ਗਲ ਵਿੱਚ ਹਾਰੋ ਹਾਰ। ਹਾਂ, ਆ ਗਿਆ। ਇਸ ਕਰਕੇ ਇਹਨੂੰ ਆਪਾਂ ਮਿਟਾ ਦਈਏ ਤਾਂ ਕਿ ਐਂ ਨਾ ਰਹੂਗਾ, ਪਰ ਇਹ ਲੁਪਤ ਹੈ। ਆਪਾਂ ਨੂੰ ਸਮਝ ਆ ਜਾਊਗੀ ਵੀ ਇਹ ਕੀ ਹੈ, ਨਾਹ ਦੀ ਪਿਆਰੀ ਹੈ, ਤਾਂ ਇਹ ਚੱਕਿਆ ਗਿਆ। ਹੁਣ ਅੱਗੇ ਲਫ਼ਜ਼ ਹੈ ਨਾਹਿ, ਜਿਹੜਾ ਆਹ ਲਫ਼ਜ਼ ਹੈ, ਇਹ ਵੱਖਰਾ। ਨਾਹਿ ਹੁੰਦਾ ਨਹੀਂ। ਨਾਹਿ ਕੀ ਹੁੰਦਾ? ਨਹੀਂ। ਨਾਨਕ, ਹੇ ਨਾਨਕ, ਜੋ ਤਿਸ ਭਾਵੇ ਸੋ ਥੀਏ। ਨਾਨਕ ਜੋ ਤਿਸ ਭਾਵੇ ਸੋ ਥੀਏ। ਹੇ ਨਾਨਕ, ਜੋ ਉਸ ਨੂੰ ਚੰਗਾ ਲੱਗਦਾ, ਭਾਵੇ, ਭਾਵੇ ਭਾਵ ਚੰਗਾ ਲੱਗਦਾ, ਸੋ ਥੀਏ ਉਹੀ ਹੁੰਦਾ। ਜੋ ਉਹਨੂੰ ਚੰਗਾ ਲੱਗਦਾ ਉਹੀ ਹੁੰਦਾ। ਇਹਨਾਂ ਜੰਤਾਂ ਵਸ ਕਿਛ ਨਾਹਿ, ਨਾਹਿ, ਇਹਨਾਂ ਜੰਤਾਂ ਦੇ ਵਸ ਵਿੱਚ ਕੁਝ ਨਹੀਂ। ਨਾਹਿ ਨਹੀਂ ਆ ਗਿਆ ਨਾ, ਕਿਛ ਨਹੀਂ, ਇਹਦਾ ਨਹੀਂ ਮਤਲਬ ਹੈ ਨਾਹਿ, ਕੁਛ ਨਾਹਿ। ਅੱਗੇ ਸ਼ਿਵਪੁਰੀ ਬ੍ਰਹਮ ਇੰਦਰਪੁਰੀ, ਨਿਹਚਲ ਕੋ ਥਾਉ ਨਾਹਿ। ਨਹੀਂ, ਇਹ ਜਿਹੜੇ ਆ ਨਾ ਸਾਰੇ, ਸ਼ਿਵਪੁਰੀ, ਇੰਦਰਪੁਰੀ, ਇਹ ਨਿਹਚਲ ਕੋ ਥਾਉ, ਇਹਨਾਂ ਚੋਂ ਕੋਈ ਵੀ ਨਿਹਚਲ ਥਾਂ ਨਹੀਂ, ਪਰਮਾਨੈਂਟ ਰਹਿਣ ਵਾਸਤੇ ਥਾਂ ਨਹੀਂ ਹੈ ਇਹਨਾਂ ਦੇ ਵਿੱਚ ਵੀ। ਨਿਹਚਲ ਕੋ ਥਾਉ ਨਾਹੀ। ਅੱਗੇ ਫਿਰ ਆ ਗਿਆ ਨਾਨਕ, ਹੇ ਨਾਨਕ, ਗੁਰ ਬਿਨ। ਹੁਣ ਦੇਖੋ, ਹੁਣ ਗੁਰ ਹੈ, ਇੱਥੇ ਔਂਕੜ ਆ ਲੱਗਣਾ ਸੀ, ਆਹ ਦੇਖੋ, ਇੱਥੇ ਔਂਕੜ ਲੱਗਣਾ ਸੀ, ਪਰ ਨਹੀਂ ਲੱਗਿਆ। ਕਿਉਂ? ਆਹ ਬਿਨ ਆ ਗਿਆ। ਬਿਨ ਕੀ ਹੈ? ਬਿਨ ਕੀ ਹੈ? ਸੰਬੰਧਕ, ਪ੍ਰੋਪੋਜੀਸ਼ਨ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਪ੍ਰੋਪੋਜੀਸ਼ਨ, ਉਹ ਸਾਡੀ ਹੈ, ਉਹ ਆਈ ਹੈ, ਤਾਂ ਕਰਕੇ ਇਹ ਬਿਨ ਕਰਕੇ ਆਹ ਜਿਹੜਾ ਚੱਕਿਆ ਗਿਆ, ਇਸ ਕਰਕੇ ਦਿਸਦਾ ਨਹੀਂ। ਮਤਲਬ ਇਹਦੇ 'ਚ ਚੱਕਿਆ ਗਿਆ ਨਾ, ਇਹਦੇ ਕਰਕੇ। ਜੇ ਇਹ ਬਿਨ ਮੰਨ ਲਓ ਨਹੀਂ ਆਉਂਦਾ ਤਾਂ ਫਿਰ ਇੱਥੇ ਲੱਗ ਜਾਣਾ ਸੀ। ਹੁਣ ਇਹ ਆ ਗਿਆ ਨਾਨਕ, ਹੇ ਨਾਨਕ, ਗੁਰ ਬਿਨ, ਬਿਨ ਕਰਕੇ ਗੁਰ ਚੱਕਿਆ, ਨਾਹਿ ਨਹੀਂ, ਗੁਰ ਬਿਨ ਨਾਹਿ, ਨਾਹਿ ਪਤ, ਪਤ ਨਹੀਂ, ਪਤ ਬਿਨ ਪਾਰ ਨਾ ਪਾਏ, ਤੇ ਪਤ ਦੇ ਬਗੈਰ ਇਹ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਪਾਇਆ ਜਾ ਸਕਦਾ, ਪਾਇਆ ਨਹੀਂ ਜਾਂਦਾ। ਸੋ ਪਾਰ ਨਹੀਂ ਪਾਇਆ ਜਾਂਦਾ। ਸੋ ਸਾਧ ਸੰਗਤ, ਇਹ ਨਾਹਿ ਦਾ ਮਤਲਬ, ਇਹ ਨਾਹਿ ਹੈ, ਨਾਹਿ ਦਾ ਮਤਲਬ ਹੈ ਨਹੀਂ, ਸਿੱਧਾ ਸਿੱਧਾ ਨਹੀਂ ਹੈ। ਔਰ ਇਹ ਦੋਵੇਂ ਜਿਹੜੇ ਹੈ, ਇਹਨਾਂ ਦਾ ਮਤਲਬ ਸੀ ਨਾਥ, ਖਸਮ, ਪਰਮਾਤਮਾ, ਮਾਲਕ। ਠੀਕ ਹੈ। ਇਹ ਔਂਕੜ ਜਿਹੜਾ ਹੈ, ਇੱਕ ਵਚਨ ਦੀ ਨਿਸ਼ਾਨੀ ਹੈ ਔਰ ਇਹ ਸਾਰੇ ਥਾਂ ਤੇ ਜਿਹੜਾ ਹੈ ਉਹ ਆਇਆ ਹੈ। ਠੀਕ ਹੈ। ਜਿੱਥੇ ਨਹੀਂ ਆਇਆ, ਉਹ ਸੰਬੋਧਨ ਹੈ, ਜਾਂ ਸੰਬੋਧਨ ਦੇ ਤੌਰ ਤੇ ਹੈ, ਜਾਂ ਕੀ ਹੈ, ਉਹਦੇ ਅੱਗੇ ਕੋਈ ਸੰਬੰਧਕ ਆਇਆ ਹੋਇਆ, ਤਾਂ ਨਹੀਂ, ਇਹ ਤਾਂ ਚੱਕਿਆ ਹੋਊਗਾ, ਅਦਰਵਾਈਜ਼ ਨਹੀਂ, ਅਦਰਵਾਈਜ਼ ਇਸ ਤਰ੍ਹਾਂ ਹੀ ਆ ਜਾਣਾ ਸੀ। ਸੋ ਸਾਧ ਸੰਗਤ, ਇਹ ਆਪਾਂ ਅੱਜ ਤਿੰਨ ਲਫ਼ਜ਼ ਜਿਹੜੇ ਸੀ, ਇਹ ਸ਼ਬਦ ਆਪਾਂ ਗੁਰਬਾਣੀ ਦੀਆਂ ਇਹਨਾਂ ਤੁਕਾਂ ਦੇ ਰਾਹੀਂ ਆਪਾਂ ਵਿਚਾਰੇ ਨੇ। ਸੋ ਸਾਧ ਸੰਗਤ, ਅਗਲੀ ਵਿਚਾਰ ਲੈ ਕੇ ਆਪਾਂ ਫਿਰ ਮਿਲਾਂਗੇ। ਇੰਨੀ ਕੁ ਜਿਹੜੀ ਵਿਚਾਰ ਆ, ਉਹ ਪ੍ਰਵਾਨ ਕਰਨੀ। ਸਾਧ ਸੰਗਤ, ਇਹ ਵੀਡੀਓ ਸਾਰਿਆਂ ਨੂੰ ਅੱਗੇ ਸ਼ੇਅਰ ਕਰੋ, ਅੱਗੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਤਾਂ ਕਿ ਵਿਚਾਰ ਜਿਹੜੇ ਸੰਗਤਾਂ ਤੱਕ ਪਹੁੰਚਣ ਤੇ ਸੰਗਤਾਂ ਨੂੰ ਇਹਦੀ ਜਿਹੜਾ ਹੈ ਗਿਆਨ ਹੋ ਜਾਏ ਔਰ ਉਹਦਾ ਇਹ ਲਾਹਾ ਖੱਟ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।